ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਫਲਫੀ ਮਟਰ। ਇਹ ਮਟਰ ਆ ਜਿਹੜੇ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੇ ਆ। ਇਹਨਾਂ ਨੂੰ ਅਸੀਂ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਹਾਂ। ਇਹਦੇ ਵਾਸਤੇ ਬਹੁਤ ਜ਼ਿਆਦਾ ਸਮਾਨ ਦੀ ਲੋੜ ਨਹੀਂ ਪੈਂਦੀ। ਜਿਹੜੀਆਂ ਚਾਰ ਪੰਜ ਚੀਜ਼ਾਂ ਦੀ ਲੋੜ ਆ, ਅਸੀਂ ਸਮਾਨ ਤਿਆਰ ਕਰ ਲਿਆ। ਹੁਣ ਆਪਾਂ ਸਭ ਤੋਂ ਪਹਿਲਾਂ ਇੱਕ ਬੜੇ ਭਾਂਡੇ ਦੇ ਵਿੱਚ ਪਾਵਾਂਗੇ ਇੱਕ ਕੱਪ ਮੈਦਾ। ਮੈਦੇ ਨੂੰ ਅਸੀਂ ਚੰਗੀ ਤਰ੍ਹਾਂ ਛਾਣ ਲਿਆ। ਅੱਧਾ ਚਮਚ ਪਾਇਆ ਅਸੀਂ ਨਮਕ ਦਾ, ਅੱਧਾ ਚਮਚ ਪਾਇਆ ਅਸੀਂ ਅਜਵਾਇਣ ਦਾ, ਚਮਚ ਦਾ ਚੌਥਾ ਹਿੱਸਾ ਪਾਇਆ ਅਸੀਂ ਕਸੂਰੀ ਮੇਥੀ। ਕਸੂਰੀ ਮੇਥੀ ਹੈ ਜਿਹੜੀ, ਇਹਦੇ ਨਾਲ ਹੀ ਮਟਰ ਬਣ ਕੇ ਮੱਠੀਆਂ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੇ ਆ। ਇੱਕ ਬੜਾ ਚਮਚ ਪਾਇਆ ਅਸੀਂ ਸਰ੍ਹੋਂ ਦੇ ਤੇਲ ਦਾ। ਹੁਣ ਆਪਾਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਮਿਕਸ ਕਰਕੇ ਆਪਾਂ ਨੂੰ ਜਿੰਨਾ ਲੱਗਿਆ ਵੀ ਪਾਣੀ ਦੀ ਲੋੜ ਆ, ਉਹਦੇ ਹਿਸਾਬ ਦੇ ਨਾਲ ਨਾਲ ਆਪਾਂ ਥੋੜ੍ਹਾ ਥੋੜ੍ਹਾ ਨਾਲ ਦੀ ਨਾਲ ਪਾਣੀ ਪਾਉਂਦੇ ਜਾਵਾਂਗੇ ਅਤੇ ਮੈਦੇ ਨੂੰ ਗੁੰਨਦੇ ਜਾਵਾਂਗੇ। ਹਾਂਜੀ, ਦੇਖੋ ਸਮਾਨ ਆ ਜਿਹੜਾ ਆਪਾਂ ਪਾਇਆ, ਮਸਾਲੇ ਉਹ ਆਪਾਂ ਨੇ ਸਾਰੇ ਮਿਕਸ ਕਰ ਲਏ। ਹੁਣ ਆਪਾਂ ਇਹਦੇ ਵਿੱਚ ਚੂਲੀਆਂ ਦੇ ਨਾਲ ਜਿਹੜਾ ਪਾਣੀ ਆ ਪਾਉਣਾ ਹੈ, ਕਿਉਂਕਿ ਜਿਹੜੇ ਮਟਰ ਅਸੀਂ ਬਹੁਤ ਘੱਟ ਬਣਾਉਣੇ ਆ, ਇਸ ਕਰਕੇ ਅਸੀਂ ਜਿਹੜਾ ਮੈਦਾ ਉਹ ਘੱਟ ਲਿਆ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਲ ਲਵਾਂਗੇ। ਹੁਣ ਦੇਖੋ ਸਾਡਾ ਜਿਹੜਾ ਆਟਾ ਪੂਰੀ ਤਰ੍ਹਾਂ ਨਰਮ ਹੋ ਗਿਆ, ਪੂਰੀ ਤਰ੍ਹਾਂ ਇਹ ਸਮੂਥ ਹੋ ਗਿਆ। ਜੇ ਸਾਡਾ ਮੈਦਾ ਸਹੀ ਹੈ ਤਾਂ ਜਿਹੜੀ ਸਾਡੀ ਰੋਟੀ ਆ ਅਤੇ ਮਟਰ ਹੈ ਉਹ ਵੀ ਬਣ ਕੇ ਬਹੁਤ ਵਧੀਆ ਤਿਆਰ ਹੁੰਦੇ ਆ। ਇਹਨਾਂ ਤੋਂ ਆਪਾਂ ਦੋ ਫੁਲਕੇ ਜਿਹੜੇ ਤਿਆਰ ਕਰਨੇ ਆ, ਫੁਲਕਿਆਂ 'ਤੇ ਹੀ ਆਪਾਂ ਜਿਹੜੇ ਮਟਰ ਤਿਆਰ ਕਰਾਂਗੇ। ਇੱਕ ਪਾਸੇ ਹੁਣ ਆਪਾਂ ਮੈਦੇ ਨੂੰ ਤਿਆਰ ਕਰਕੇ ਰੱਖਤਾ, ਦੂਜੇ ਪਾਸੇ ਅਸੀਂ ਕੋਰਨਫਲਾਵਰ ਦਾ ਇੱਕ ਬੜਾ ਚਮਚ ਲਵਾਂਗੇ, ਉਹਨੂੰ ਇੱਕ ਕੌਲੀ ਦੇ ਵਿੱਚ ਪਾ ਲਵਾਂਗੇ ਅਤੇ ਇਹਦੇ ਵਿੱਚ ਅਸੀਂ ਇੱਕ ਬੜਾ ਚਮਚ ਹੀ ਪਾਵਾਂਗੇ ਸਰ੍ਹੋਂ ਦੇ ਤੇਲ ਦਾ ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਕੇ ਇਹਦੇ ਇੱਕ ਆਪਾਂ ਨੇ ਪੇਸਟ ਤਿਆਰ ਕਰ ਲੈਣਾ। ਦੇਖੋ ਪੇਸਟ ਸਾਡਾ ਜਿਹੜਾ ਬਣ ਕੇ ਤਿਆਰ ਹੋ ਗਿਆ ਅਤੇ ਦੇਖਣ ਦੇ ਵਿੱਚ ਦੇਖੋ ਕਿੰਨਾ ਵਧੀਆ, ਅਤੇ ਇਹ ਮਟਰ ਜਿਹੜੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਤਿਆਰ ਹੁੰਦੇ ਆ। ਇੱਕ ਪੈਟੀ ਦੀ ਤਰ੍ਹਾਂ ਇਹਨਾਂ ਦਾ ਜਿਹੜਾ ਟੇਸਟ ਹੁੰਦਾ। ਪੈਟੀ ਦੇ ਵਿੱਚ ਆਲੂ ਹੁੰਦੇ ਆ, ਇਹ ਬਿਨਾਂ ਆਲੂਆਂ ਤੇ ਆ। ਹਾਂਜੀ, ਆਪਾਂ ਨੇ ਹੱਥਾਂ ਨੂੰ ਤੇਲ ਲਾਇਆ। ਹੁਣ ਆਪਾਂ ਇਹਦੇ ਦੋ ਹਿੱਸੇ ਕਰਾਂਗੇ, ਦੋ ਪੇੜੇ ਆਪਾਂ ਨੇ ਬਣਾ ਲੈਣੇ ਆ ਅਤੇ ਉਹਨਾਂ ਨੂੰ ਆਪਾਂ ਫੁਲਕੇ ਤਿਆਰ ਕਰਨੇ। ਦੋ ਫੁਲਕੇ ਆਪਾਂ ਤਿਆਰ ਕਰਾਂਗੇ ਤੇ ਇਹ ਆਪਾਂ ਬਹੁਤ ਹੀ ਆਸਾਨੀ ਦੇ ਨਾਲ ਕਰ ਲਵਾਂਗੇ। ਸਾਡੇ ਕੋਲ ਤਵਾ ਚੱਕਲਾ ਜਿਹੜਾ ਉਹ ਬਹੁਤ ਛੋਟਾ ਹੈ, ਇਸ ਕਰਕੇ ਮੈਂ ਸਿਲਫ ਨੂੰ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਫਿਰ ਆਪਾਂ ਉਹਨੂੰ ਤੇਲ ਲਾ ਲਿਆ। ਜਿਸ ਤਰ੍ਹਾਂ ਆਪਾਂ ਪੂਰੀ ਨੂੰ ਵੇਲਦੇ ਹਾਂ ਆਸਾਨੀ ਦੇ ਨਾਲ, ਉਸੇ ਤਰ੍ਹਾਂ ਆਪਾਂ ਆਸਾਨੀ ਦੇ ਨਾਲ ਇਹਨੂੰ ਵੇਲ ਲਵਾਂਗੇ। ਹੁਣ ਦੇਖੋ, ਵੇਲਣ ਦਾ ਜਿਹੜਾ ਢੰਗ ਆ ਉਹ ਬਹੁਤ ਆਸਾਨ ਹੈ। ਆਪਾਂ ਦੋ ਫੁਲਕੇ ਜਿਹੜੇ ਤਿਆਰ ਕਰ ਲੈਣੇ ਆ। ਫੁਲਕੇ ਜਿੰਨੇ ਆਪਾਂ ਪਤਲੇ ਕਰ ਸਕਦੇ ਹਾਂ, ਪਤਲੇ ਤੋਂ ਪਤਲੇ, ਓਨੇ ਪਤਲੇ ਆਪਾਂ ਨੇ ਇਹ ਕਰਨੇ ਆ, ਓਨੇ ਹੀ ਜਿਹੜੇ ਮਟਰ ਸਾਡੇ ਉਹ ਬਣ ਕੇ ਸੌਫਟ ਤਿਆਰ ਹੋਣਗੇ। ਦੇਖੋ, ਜਿਹੜਾ ਸਾਡਾ ਫੁਲਕਾ ਬਹੁਤ ਹੀ ਪਤਲਾ ਆਪਾਂ ਨੇ ਇਹਨੂੰ ਵੇਲ ਲਿਆ। ਇਹ ਜਿੰਨਾ ਮਰਜ਼ੀ ਬੜਾ ਆਪਾਂ ਇਹਨੂੰ ਵੇਲ ਸਕਦੇ ਹਾਂ, ਆਪਾਂ ਨੇ ਪਤਲਾ ਕਰਨਾ ਹੈ, ਚਾਹੇ ਜਿੱਡਾ ਮਰਜ਼ੀ ਫੁਲਕਾ ਤਿਆਰ ਹੋ ਜਾਵੇ। ਆਪਾਂ ਨੇ ਇਹਦੀ ਕਰ ਦੇਣੀ ਹੈ ਕਟਿੰਗ। ਇੱਕ ਫੁਲਕਾ ਜਿਹੜਾ ਸਾਡਾ ਤਿਆਰ ਹੋ ਗਿਆ, ਆਪਾਂ ਫਿਰ ਦੂਜਾ ਫੁਲਕਾ ਵੀ ਤਿਆਰ ਕਰਾਂਗੇ। ਦੇਖੋ, ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਆਪਾਂ ਸਾਫ਼ ਸੁਥਰੇ ਤੇਲ ਦੇ ਵਿੱਚ ਘਰ ਦੇ ਵਿੱਚ ਆਸਾਨੀ ਦੇ ਨਾਲ ਤਿਆਰ ਕਰ ਸਕਦੇ ਹਾਂ। ਸਾਡੇ ਦੋਹੇ ਫੁਲਕੇ ਜਿਹੜੇ ਤਿਆਰ ਹੋ ਗਏ। ਹੁਣ ਅਸੀਂ ਜਿਹੜਾ ਕੋਰਨਫਲੋਰ ਦਾ ਪੇਸਟ ਤਿਆਰ ਕਰਿਆ, ਉਹ ਆਪਾਂ ਫੁਲਕੇ ਦੇ ਉੱਪਰ ਚੰਗੀ ਤਰ੍ਹਾਂ ਚੋਪੜ ਦੇਣਾ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਜਿਹੜਾ ਪੇਸਟ ਆ ਉਹ ਲਾ ਦੇਣਾ, ਫਿਰ ਇਹਦੇ ਉੱਪਰ ਆਪਾਂ ਦੂਜਾ ਜਿਹੜਾ ਫੁਲਕਾ ਉਹਨੂੰ ਚਪਕਾ ਦੇਵਾਂਗੇ। ਜਿੰਨੀਆਂ ਆਪਾਂ ਨੇ ਤਹਿਾਂ ਲਾਉਣੀਆਂ, ਉਹਨਾਂ ਦੇ ਵਿੱਚ ਹੀ ਇਹ ਪੇਸਟ ਜਿਹੜਾ ਆਪਾਂ ਨੇ ਲਾਉਣਾ। ਇਹ ਸਾਡੇ ਜਿਹੜੇ ਫੁਲਕੇ ਹਨ ਦੋਹੇ ਇੱਕ ਬਰਾਬਰ ਦੇ ਤਿਆਰ ਹੋ ਗਏ। ਹੁਣ ਆਪਾਂ ਫੇਰ ਇਹਦੇ ਉੱਪਰ ਜਿੰਨਾ ਵੀ ਲਾਣਾ ਆਪਾਂ ਕੋਰਨਫਲਾਵਰ ਜਿਹੜਾ ਇਹ ਪੇਸਟ ਹੈ, ਇਹਨੂੰ ਫੇਰ ਚੰਗੀ ਤਰ੍ਹਾਂ ਲਾ ਦੇਵਾਂਗੇ। ਆਪਾਂ ਨੇ ਇਹਨੂੰ ਦੂਜੀ ਵਾਰੀ ਲਾਇਆ, ਫਿਰ ਹੁਣ ਲਾਵਾਂਗੇ ਚੰਗੀ ਤਰ੍ਹਾਂ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਹੁਣ ਲੱਗ ਗਿਆ। ਹੁਣ ਆਪਾਂ ਇੱਕ ਸਾਈਡ ਤੋਂ ਪਰੌਂਠੇ ਦੀ ਤਰ੍ਹਾਂ ਇਹਨੂੰ ਮੋੜ ਲਾਂਗੇ। ਹੁਣ ਆਪਾਂ ਇਹਦੇ ਉੱਪਰ ਵੀ ਪੇਸਟ ਨੂੰ ਚੰਗੀ ਤਰ੍ਹਾਂ ਲਾ ਦੇਵਾਂਗੇ। ਹਾਂਜੀ, ਹੁਣ ਅਸੀਂ ਦੂਈ ਸਾਈਡ ਮੋੜੀ, ਇਹਦੇ ਪਰ ਵੀ ਆਪਾਂ ਚੰਗੀ ਤਰ੍ਹਾਂ ਪੇਸਟ ਨੂੰ ਲਾ ਦੇਵਾਂਗੇ। ਹਾਂਜੀ, ਹੁਣ ਦੇਖੋ ਆਪਾਂ ਨੇ ਇਹਨੂੰ ਇਸ ਤਰ੍ਹਾਂ ਥਾਲਾ ਲਿਆ। ਹੁਣ ਇਹਦੇ ਉੱਪਰ ਫੇਰ ਲਾ ਦੇਣਾ, ਲਾ ਕੇ ਇਹਨੂੰ ਆਪਾਂ ਇੱਕ ਪਰੌਂਠੇ ਦੀ ਤਰ੍ਹਾਂ ਮੋੜ ਲੈਣਾ। ਹੁਣ ਦੇਖੋ, ਇਹ ਪਰੌਂਠੇ ਦੀ ਤਰ੍ਹਾਂ ਬਣਾ ਲਿਆ। ਇਹਦੀਆਂ ਕਿੰਨੀਆਂ ਜਿਹੜੀਆਂ ਲੇਅਰਾਂ ਬਣ ਕੇ ਤਿਆਰ ਹੋਣਗੀਆਂ। ਇਹਨੂੰ ਫੇਰ ਆਪਾਂ ਆਸਾਨੀ ਦੇ ਨਾਲ ਉਸੇ ਤਰ੍ਹਾਂ ਵੇਲਾਂਗੇ। ਇਹ ਜਿਹੜਾ ਸਾਡਾ ਇਹ ਬਣ ਕੇ ਥੋੜ੍ਹਾ ਜਿਹਾ ਮੋਟਾ ਤਿਆਰ ਹੁੰਦਾ, ਇਹਨੂੰ ਵੀ ਆਪਾਂ ਨੇ ਉਸੇ ਤਰ੍ਹਾਂ ਹੀ ਵੇਲਣਾ, ਜਿੰਨਾ ਇਹ ਪਤਲਾ ਹੋ ਸਕੇ ਆਪਾਂ ਨੇ ਉਨਾ ਹੀ ਪਤਲਾ ਕਰਨਾ, ਇਹਨੂੰ ਜ਼ਿਆਦਾ ਜਿਹੜਾ ਆਪਾਂ ਨੇ ਮੋਟਾ ਨਹੀਂ ਰੱਖਣਾ। ਹਾਂਜੀ, ਦੇਖੋ ਆਪਾਂ ਇਸ ਤਰੀਕੇ ਦੇ ਨਾਲ ਕਰ ਸਕਦੇ ਹਾਂ, ਥੱਲੇ ਤੇ ਥੱਲੇ ਨੂੰ, ਉੱਪਰ ਤੇ ਉੱਪਰ ਨੂੰ।
ਸ਼ੇਪ ਇਹਦੇ ਵਿੱਚ ਕੋਈ ਮਾਇਨੇ ਨਹੀਂ ਰੱਖਦੀ, ਜਿੱਦਾਂ ਦਾ ਮਰਜ਼ੀ ਆਪਾਂ ਇਹਨੂੰ ਬਣਾ ਸਕਦੇ ਹਾਂ। ਜੇ ਆਪਾਂ ਕਟਿੰਗ ਦੇ ਟਾਈਮ ਜਿਹੜੀ ਸ਼ੇਪ ਆ ਉਹ ਸਹੀ ਢੰਗ ਨਾਲ ਕਰਨੀ। ਦੇਖੋ, ਅਸੀਂ ਕਿੰਨੇ ਆਰਾਮ ਦੇ ਅਤੇ ਆਸਾਨ ਤਰੀਕੇ ਦੇ ਨਾਲ ਇਹਨੂੰ ਵੇਲ ਲਿਆ। ਆਪਾਂ ਇਹਨੂੰ ਚੱਕ ਸਕਦੇ ਹਾਂ, ਇਹ ਥੱਲੇ ਨਹੀਂ ਚਿਪਕਦਾ। ਇਹ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਅਸੀਂ ਵੇਲ ਲਿਆ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਇਹ ਆਪਣੀ ਮਰਜ਼ੀ, ਆਪਾਂ ਜ਼ਿਆਦਾ ਕਰਨੀ, ਛੋਟੀ ਕਰਨੀ, ਬੜੀ ਕਰਨੀ, ਉਹ ਆਪਣੀ ਮਰਜ਼ੀ ਹੈ। ਇਹ ਆਪਾਂ ਆਸਾਨ ਤਰੀਕੇ ਦੇ ਨਾਲ ਜਿਹੜੀ ਇਹਦੀ ਕਟਿੰਗ ਕਰ ਸਕਦੇ ਹਾਂ। ਹੁਣ ਆਪਾਂ ਇਹਨੂੰ ਇੱਕ ਇੱਕ ਚੱਕ ਕੇ ਆਪਾਂ ਵਿੱਚ ਰੱਖ ਲਵਾਂਗੇ ਤੇ ਆਪਣਾ ਇੱਕ ਪਾਸੇ ਜਿਹੜਾ ਤੇਲ ਆ ਉਹ ਗਰਮ ਹੋ ਗਿਆ। ਇਹ ਚਾਹੇ ਆਪਾਂ ਇਕੱਠੇ ਚੱਕ ਲਈਏ, ਚਿਪਕਦੇ ਨਹੀਂ, ਆਸਾਨੀ ਦੇ ਨਾਲ ਖੁੱਲ੍ਹ ਜਾਂਦੇ ਆ। ਤੇਲ ਦੇਖੋ ਪੂਰੀ, ਪਹਿਲਾਂ ਅਸੀਂ ਪੂਰੀ ਤਰ੍ਹਾਂ ਤੇਲ ਨੂੰ ਗਰਮ ਕਰ ਲਿਆ, ਫਿਰ ਅਸੀਂ ਗੈਸ ਨੂੰ ਸਿਮ ਕਰਤਾ। ਹੁਣ ਅਸੀਂ ਇੱਕ ਇੱਕ ਵਾਰੀ ਕਰਕੇ ਜਿੰਨੇ ਵੀ ਆਸਾਨ ਤਰੀਕੇ ਦੇ ਨਾਲ ਇਹ ਮਟਰ ਪੈਂਦੇ ਓਨੇ ਅਸੀਂ ਪਾ ਦੇਣੇ। ਇਹ ਬਹੁਤ ਹੀ ਮਟਰ ਸੌਫਟ ਹੁੰਦੇ ਆ। ਇਹਨੂੰ ਅਸੀਂ ਭੋਰ ਕੇ ਵੀ, ਹੱਥ ਦੇ ਨਾਲ ਭੋਰ ਕੇ ਵੀ ਆਸਾਨੀ ਦੇ ਨਾਲ ਖਾ ਸਕਦੇ ਹਾਂ। ਖਾਣ ਦੇ ਵਿੱਚ ਇਹ ਬਹੁਤ ਹੀ ਸਵਾਦ ਤਿਆਰ ਹੁੰਦੇ ਆ। ਆਪਾਂ ਨੇ ਸਾਰੇ ਮਟਰਾਂ ਜਿਹੜੇ ਤਿਆਰ ਕਰ ਲਏ। ਹੁਣ ਜਿਹੜੇ ਥੋੜ੍ਹੇ ਜਿਹੇ ਰਹਿ ਗਏ ਉਹ ਆਪਾਂ ਪਾਉਂਦੇ ਹਾਂ। ਇੱਕ ਇੱਕ ਕਰਕੇ ਆਸਾਨੀ ਦੇ ਨਾਲ ਜਿੰਨੇ ਪੈ ਸਕਦੇ ਆ ਆਪਾਂ ਪਾ ਦੇਵਾਂਗੇ। ਕੜਾਹੀ ਦੇ ਹਿਸਾਬ ਨਾਲ ਜੇ ਸਾਡੀ ਕੜਾਹੀ ਬੜੀ ਤਾਂ ਆਪਾਂ ਇੱਕ ਵੀ ਇੱਕ ਵਾਰੀ ਵਿੱਚ ਵੀ ਸਾਰੇ ਪਾ ਸਕਦੇ ਹਾਂ। ਹਾਂਜੀ, ਦੇਖੋ ਹੁਣ ਜਿਹੜੇ ਸਾਡੇ ਮਟਰ ਪੂਰੀ ਤਰ੍ਹਾਂ ਫੁੱਲ ਗਏ, ਇਹ ਇਹਨਾਂ ਦੀ ਚਾਰ ਤਹਿਾਂ ਜਿਹੜੀਆਂ ਅਲੱਗ-ਅਲੱਗ ਹੋ ਗਈਆਂ। ਜਿਸ ਤਰ੍ਹਾਂ ਪੈਟੀ ਹੁੰਦੀ ਆ ਉਸ ਤਰ੍ਹਾਂ ਇਹਦੀਆਂ ਜਿਹੜੀਆਂ ਲੇਅਰਾਂ ਚਾਰ ਦੀਆਂ ਚਾਰੇ ਖੁੱਲ੍ਹ ਗਈਆਂ। ਦੇਖੋ ਬਣਾਉਣ ਦਾ ਕਿੰਨਾ ਆਸਾਨ ਤਰੀਕਾ। ਅਸੀਂ ਸਾਫ਼ ਤੇਲ ਦੇ ਵਿੱਚ ਘਰ ਦੇ ਵਿੱਚ ਆਸਾਨੀ ਦੇ ਨਾਲ ਦਸ ਮਿੰਟ ਦੇ ਵਿੱਚ ਇਹ ਤਿਆਰ ਕਰ ਲਏ। ਦੇਖੋ ਦੇਖਣ ਦੇ ਵਿੱਚ ਕਿੰਨੇ ਵਧੀਆ ਅਤੇ ਖਾਣ ਵਿੱਚ ਵੀ ਇਹ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੇ ਆ। ਇਹ ਬਹੁਤ ਜ਼ਿਆਦਾ ਨਰਮ ਹੁੰਦੇ ਆ। ਅਸੀਂ ਆਪਾਂ ਇਹਨੂੰ ਹੱਥ ਨਾਲ ਤੋੜ ਕੇ ਵੀ ਖਾ ਸਕਦੇ ਹਾਂ। ਦੇਖੋ ਜਿਹੜੇ ਸਾਡੇ ਮਟਰ ਉਹ ਬਣ ਕੇ ਤਿਆਰ ਹੋ ਗਏ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਮੇਰੀ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਵੀ ਕਰਿਓ ਅਤੇ ਆਪ ਵੀ ਇੱਕ ਵਾਰੀ ਜ਼ਰੂਰ ਬਣਾਇਓ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਅਸੀਂ ਸਾਫ਼ ਸੁਥਰੇ ਤੇਲ ਦੇ ਵਿੱਚ ਘਰ ਦੇ ਵਿੱਚ ਆਸਾਨੀ ਨਾਲ ਬਣਾ ਸਕਦੇ ਹਾਂ। ਬਹੁਤ ਆਸਾਨ ਢੰਗ ਹੈ ਅਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।